ਸ਼ਹੀਦੀ ਜੋੜ ਮੇਲ ਫਤਿਹਗੜ੍ਹ ਸਾਹਿਬ ਮੌਕੇ ਲੱਖਾਂ ਦੀ ਗਿਣਤੀ ਦੇ ਵਿੱਚ ਪਹੁੰਚਣ ਵਾਲੀ ਸੰਗਤ ਨੂੰ ਟ੍ਰੈਫਿਕ ਪੱਖੋਂ ਕਿਸੇ ਪ੍ਰਕਾਰ ਦੀ ਪਰੇਸ਼ਾਨੀ ਨਾ ਆਉਣ ਦੇ ਮਨੋਰਥ ਦੇ ਨਾਲ ਅੱਜ ਐਸਐਸਪੀ ਫਤਿਹਗੜ੍ਹ ਸਾਹਿਬ ਡਾਕਟਰ ਰਵਜੋਤ ਕੌਰ ਗਰੇਵਾਲ ਦੇ ਵੱਲੋਂ ਪੁਲਿਸ ਦੇ ਵੱਲੋਂ ਲਗਾਏ ਜਾਣ ਵਾਲੇ ਨਾਕੇ, ਪੁਆਇੰਟਾਂ, ਪਾਰਕਿੰਗਾਂ ਦਾ ਨਿਰੀਖਣ ਕੀਤਾ ਗਿਆ। ਤਾਂ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਐਸਐਸਪੀ ਡਾਕਟਰ ਰਵਜੋਤ ਗਰੇਵਾਲ ਨੇ ਕਿਹਾ ਕਿ ਪਿਛਲੇ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਿਸੇ ਵੀ ਤਰ੍ਹਾਂ ਦੀ ਵੀਆਈਪੀ ਪਾਸ ਜਾਰੀ ਨਹੀਂ ਕੀਤਾ ਜਾਵੇਗਾ। ਉਹਨਾਂ ਦੱਸਿਆ ਕਿ ਵੱਖ-ਵੱਖ ਥਾਵਾਂ ਉੱਤੇ ਪੁਲਿਸ ਵਿਭਾਗ ਦੇ ਵੱਲੋਂ ਪਾਰਕਿੰਗ ਦੇ ਸਪੈਸ਼ਲ ਪ੍ਰਬੰਧ ਕਰਕੇ ਵਾਹੀਕਲਾਂ ਦੀ ਪਾਰਕਿੰਗ ਕੀਤੀ ਜਾਵੇਗੀ ਤੇ ਉੱਥੇ ਹੀ ਮੁਫਤ ਬੱਸ ਸੇਵਾਵਾਂ, ਆਟੋ ਸੇਵਾਵਾਂ ਸੰਗਤਾਂ ਦੇ ਲਈ ਸ਼ੁਰੂ ਕੀਤੀਆਂ ਜਾਣਗੀਆਂ।
ਜੀ, ਜਿੱਦਾਂ ਕਿ ਅ, ਤੁਸੀਂ ਸਾਰੇ ਜਾਣਦੇ ਹੋ ਜੀ, ਅ, ਫਤਿਹਗੜ੍ਹ ਸਾਹਿਬ ਵਿੱਚ ਪੱਚੀ, ਛੱਬੀ ਤੇ ਸਤਾਈ ਨੂੰ ਸ਼ਹੀਦੀ ਸਭਾ ਦਾ ਅ, ਅ, ਇੱਥੇ ਮਨਾਇਆ ਜਾ ਰਿਹਾ ਹੈਗਾ ਤੇ ਉਸ ਦੇ ਸਿਲਸਿਲੇ 'ਚ ਅੱਜ ਅਸੀਂ ਫੀਲਡ ਵਿਜ਼ਿਟ ਕਰਨ ਆਏ ਹਾਂ। ਯਾਨੀ ਕਿ ਜਿਹੜੀਆਂ ਸਾਡੀਆਂ ਪਾਰਕਿੰਗਸ ਨੇ ਤੇ ਜਿਹੜੀਆਂ ਅ, ਸਾਡੀਆਂ ਡਾਇਵਰਜਨ ਪਲਾਨਸ ਨੇ, ਫਲੈਕਸ ਬੋਰਡ ਜਿਹੜੇ ਅਸੀਂ ਲਾਉਣੇ ਨੇ, ਉਹਨਾਂ ਨੂੰ ਅਸੀਂ ਉਹਨਾਂ ਦਾ ਫੀਲਡ ਤੇ ਮੌਕੇ ਤੇ ਆ ਕੇ ਜਾਇਜ਼ਾ ਲੈ ਰਹੇ ਹਾਂ ਤੇ ਅ, ਇੱਥੇ ਜੇ ਜਿਹੜਾ ਕੋਈ ਅ, ਸਾਨੂੰ ਅ, ਕਿਸੇ ਰਿਕੁਆਇਰਮੈਂਟ ਦੇ ਦੀ ਲੋੜ ਹੈ, ਉਹ ਅਸੀਂ ਅਸੈਸ ਕਰ ਰਹੇ ਹਾਂ ਉਸ ਚੀਜ਼ ਨੂੰ। ਤੇ ਇਦਾਂ ਹੀ ਸਾਰੀ ਜਿਹੜੀ ਸਾਡੀ ਫੋਰਸ ਲੱਗੀ ਹੋਈ ਹੈ, ਅ, ਉਹਦੀ ਬਰੀਫਿੰਗ ਹੋ ਰਹੀ ਹੈ ਤੇ ਉਹਨਾਂ ਨੂੰ ਮੌਕੇ ਤੇ ਪੂਰੀ ਗੱਲ ਸਮਝਾਈ ਜਾ ਰਹੀ ਹੈ ਤੇ ਉਹਨਾਂ ਤੋਂ ਇਹਦਾ ਫੀਡਬੈਕ ਤੇ ਜੇ ਕਿਸੇ ਨੂੰ ਕੋਈ ਸ਼ੱਕ ਸ਼ੁਬਾ ਹੈ, ਉਹ ਵੀ ਪੁੱਛਿਆ ਜਾ ਰਿਹਾ ਹੈ।
ਮੈਮ, ਇੱਕ ਆਟੋ ਦੀ ਗੱਲ ਕੀਤੀ ਸੀ, ਜਿਹੜੇ ਲੋਕਲ ਆਟੋ ਨੇ ਉਹ ਵੀ ਕੀ ਇਸ ਵਾਰ ਗੁਰਦੁਆਰੇ ਤੱਕ ਐਂਟਰ ਕਰਨਗੇ?
ਗੁਰਦੁਆਰਾ ਸਾਹਿਬ ਤੱਕ ਨਹੀਂ ਐਂਟਰੀ ਹੋਏਗੀ ਜੀ ਉਹਨਾਂ ਦੀ, ਪਰ ਉਹਨਾਂ ਨੂੰ ਸ਼ਟਲ ਦੇ ਵਿੱਚ, ਜਿਹੜਾ ਸ਼ਟਲ ਸਰਵਿਸ ਅਸੀਂ ਪ੍ਰੋਵਾਈਡ ਕਰ ਰਹੇ, ਜਿਹੜਾ ਸ਼ਟਲ ਦਾ ਰੂਟ ਹੈ, ਉਹਦੇ ਵਿੱਚ ਉਹਨਾਂ ਨੂੰ ਅਲਾਉ ਕੀਤਾ ਜਾਏਗਾ।
ਕੋਈ ਨੰਬਰ ਵੀ ਜਾਰੀ ਕੀਤਾ ਪੁਲਿਸ ਹੈਲਪਲਾਈਨ ਸੰਗਤ ਵਾਸਤੇ, ਕਿਸੇ ਨੂੰ ਕੋਈ ਦਿੱਕਤ?
ਹਰ ਸਾਲ ਜਾਰੀ ਹੁੰਦਾ ਜੀ, ਪੁਲਿਸ ਹੈਲਪਲਾਈਨ ਦਾ ਨੰਬਰ ਹੈ, ਅ, ਪ੍ਰਸ਼ਾਸਨ ਦਾ ਨੰਬਰ ਹੈ, ਹੈਲਪਲਾਈਨ ਦਾ ਨੰਬਰ ਹੈ। ਪਰ ਅਸੀਂ ਅ, ਪਿਛਲੇ ਸਾਲਾਂ 'ਚ ਇਹ ਦੇਖਿਆ ਹੈ ਕਿ ਉਸ ਉਸ ਵੇਲੇ ਮੋਬਾਈਲ ਨੈਟਵਰਕ ਜਿਹੜਾ ਹੈ ਉਹ ਵੀਕ ਹੋ ਜਾਂਦਾ ਹੈ। ਅ, ਇਸ ਪ੍ਰੋਬਲਮ ਦਾ ਸੋਲਿਊਸ਼ਨ ਦੇ ਲਈ ਅਸੀਂ ਜਿਹੜਾ ਹੈਗਾ ਹੈ ਸਹਾਇਤਾ ਕੇਂਦਰ, ਛੇ ਸਹਾਇਤਾ ਕੇਂਦਰ ਐਸਟੈਬਲਿਸ਼ ਕੀਤੇ ਨੇ, ਜਿਹੜੇ ਕਿ ਪੁਲਿਸ ਦੇ ਅ, ਜਿਹੜਾ ਸਾਡਾ ਵਾਇਰਲੈਸ ਸਿਸਟਮ ਹੁੰਦਾ ਉਹਦੇ ਨਾਲ ਕਨੈਕਟਡ ਹੋਣਗੇ। ਅ, ਇਸ ਲਈ ਜੇ ਮੌਕੇ ਤੇ ਕਿਸੇ ਨੂੰ ਲੋੜ ਹੈਗੀ ਹੈ ਤਾਂ ਪੁਲਿਸ ਦੇ ਵੱਖ-ਵੱਖ ਜਿਹੜੇ ਇੱਕ ਪੁਲਿਸ ਚੌਂਕੀ ਦੀ ਤਰ੍ਹਾਂ ਕੰਮ ਕਰਨਗੇ, ਪੁਲਿਸ ਆਊਟਪੋਸਟ ਦੀ ਤਰ੍ਹਾਂ ਕੰਮ ਕਰਨਗੇ, ਪੁਆਇੰਟ ਬਣਾਏ ਗਏ ਨੇ। ਉੱਥੇ ਲੋਕਾਂ ਨੂੰ ਅ, ਜੇ ਕੋਈ ਲੋਸਟ ਐਂਡ ਫਾਊਂਡ ਦਾ ਕੋਈ ਕੇਸ ਹੈ ਜਾਂ ਕੋਈ ਬੱਚਾ ਮਿਸਪਲੇਸਡ ਹੈ, ਉੱਥੇ ਅਸੀਂ ਹਾਈ ਸਪੀਡ ਇੰਟਰਨੈਟ ਪ੍ਰੋਵਾਈਡ ਕਰ ਰਹੇ ਹਾਂ ਤੇ ਆਪਣੇ ਪਰਿਵਾਰ ਦੇ।